ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਜੋ ਵੀਡੀਓ ਲੈ ਕੇ ਆਏ ਆਂਗੇ, ਉਸ ਵੀਡੀਓ ਵਿੱਚ ਆਪਾਂ ਜਿਹੜੀਆਂ ਆਪਣੇ ਸਲਵਾਰ ਦੀ ਆਸਣ ਦੀਆਂ ਸਿਉਣਾ ਹੁੰਦੀਆਂ ਨੇ, ਝੋਲੀ ਦੀਆਂ ਸਿਉਣਾ ਹੁੰਦੀਆਂ ਨੇ, ਉਹ ਆਪਾਂ ਕਿਵੇਂ ਗੁੰਮ ਲਾ ਸਕਦੇ ਆਂਗੇ। ਸੋ ਆਪਣੀ ਵੀਡੀਓ ਧਿਆਨ ਨਾਲ ਦੇਖਿਓ, ਵੀਡੀਓ ਦੇ ਵਿੱਚ ਤੁਹਾਨੂੰ ਦੱਸਦੇ ਆਂਗੇ ਵੀ ਆਪਾਂ ਬਹੁਤ ਸੌਖੇ ਤਰੀਕੇ ਨਾਲ ਕਿਵੇਂ ਮਤਲਬ ਕਿ ਸਿਉਣਾ ਲਾ ਸਕਦੇ ਆਂਗੇ। ਹਾਂਜੀ, ਆ ਆਪਾਂ ਸਲਵਾਰ ਦੀ ਕਟਿੰਗ ਕਰ ਚੁੱਕੇ ਆਂਗੇ, ਆਪਣੀ ਝੋਲੀ ਦੀਆਂ ਸਿਉਣਾ ਨੇ। ਪਹਿਲਾਂ ਤਾਂ ਸਾਰਿਆਂ ਨਾਲੋਂ ਪਹਿਲਾਂ ਜਿਹੜਾ ਆਪਾਂ ਕੱਪੜਾ ਲਵਾਂਗੇ, ਕੱਪੜਾ ਆਪਾਂ ਪੁੱਠਾ ਪਾਸਾ ਜਿਹੜਾ ਕੱਪੜੇ ਦਾ ਉਹ ਆਪਾਂ ਅੰਦਰਲੇ ਪਾਸੇ ਰੱਖਾਂਗੇ ਤੇ ਸਿੱਧੇ ਪਾਸਾ ਜਿਹੜਾ ਆਪਾਂ ਬਾਹਰਲੇ ਪਾਸੇ ਰੱਖ ਕੇ ਇੱਕ ਨਾਲ ਨਾਲ ਦੀ ਹੋਰ ਸਿਉਣ ਲਾ ਦਾਂਗੇ। ਹਾਂਜੀ, ਆਹ ਦੇਖੋ ਆਪਾਂ ਹਲਕੀ ਹਲਕੀ ਇੱਕ ਸੀਨ ਲਾ ਦਿੱਤੀ ਆ, ਸਿੱਧੇ ਪਾਸੇ ਲਾਤੀ ਸਿਉਣ। ਤੇ ਹੁਣ ਇਸ ਨੂੰ ਕੀ ਕਰਾਂਗੇ ਆਪਾਂ, ਐਵੇਂ ਅੰਦਰ ਕਰ ਦਾਂਗੇ, ਜਿਹੜੀ ਸਿਉਣ ਆ ਗਈ ਉਹ ਅੰਦਰਲੇ ਪਾਸੇ ਕਰ ਦਾਂਗੇ ਤੇ ਜਿਹੜੀ ਗੁੰਮ ਸੀਨ ਵੱਜ ਗਈ ਉਹ ਬਾਹਰਲੇ ਪਾਸੇ ਲੈ ਆਵਾਂਗੇ। ਹੁਣ ਆਪਾਂ ਇੱਥੇ ਨਾਲ ਨਾਲ ਹਾਫ ਇੰਚ ਦੀ ਇੱਕ ਸੀਨ ਲਾ ਦਾਂਗੇ। ਹਾਂਜੀ, ਆਪਾਂ ਹਾਫ ਇੰਚ ਦੀ ਆਪਾਂ ਸੀਨ ਲਾਤੀ। ਆ ਦੇਖੋ ਜੀ, ਆਪਾਂ ਅੱਧੇ ਇੰਚ ਦੀ ਸਿਉਣ ਲਾਉਣ ਤੋਂ ਬਾਅਦ ਆਪਣੀ ਜਿਹੜੀ ਫਾਈਨਲ ਲੁੱਕ ਆ ਗਈ ਉਹ ਕਿਵੇਂ ਆਉਂਦੀ ਹੈ ਦਿਖਾਉਣੇ ਆ ਸਾਨੂੰ। ਆ ਆਪਣਾ ਸਿੱਧਾ ਪਾਸਾ ਦੇਖੋ, ਬਸ ਇੱਕ ਹੀ ਸੀਨ ਆਪਣੀ ਜੋ ਹਰ ਇੱਕ ਮਤਲਬ ਕਿ ਉਸਦੇ ਸਲਵਾਰ ਤੇ ਲੱਗਣੀ ਹੀ ਲੱਗਣੀ ਹੁੰਦੀ ਹੈਗੀ, ਉਹੀ ਕੱਲੀ ਨਜ਼ਰ ਆ ਰਹੀ ਹੈ ਆਪਾਂ ਨੂੰ, ਹੋਰ ਐਕਸਟਰਾ ਕੋਈ ਵੀ ਸੀਨ ਨਹੀਂ ਨਜ਼ਰ ਆ ਰਹੀ। ਤੇ ਇਧਰਲੇ ਪਾਸੇ ਆਪਣੇ ਪੁੱਠੇ ਪਾਸੇ ਵੀ ਦੇਖੋ, ਆਪਾਂ ਨੂੰ ਇੱਕ ਹੀ ਸਿਉਣ ਨਜ਼ਰ ਆ ਰਹੀ ਹੈਗੀ ਤੇ ਸਾਰੀ ਸਿਉਣ ਆਪਣੀ ਗੁੰਮ ਵੱਜ ਚੁੱਕੀ ਹੈਗੀ। ਤੇ ਕਈ ਵਾਰ ਐਵੇਂ ਹੁੰਦਾਗਾ ਵੀ ਆਪਾਂ ਸਿੱਧੀ ਇੱਥੇ ਸਿਲਾਈ ਲਾ ਲੈਂਦੇ ਆ, ਇਸ ਤੋਂ ਬਾਅਦ ਉਸਨੂੰ ਐਵੇਂ ਫੋਲਡ ਕਰਕੇ ਆਪਾਂ ਇੱਕ ਹੋਰ ਸਿਲਾਈ ਲਾਉਣੇ ਆਂਗੇ ਤੇ ਜਿਹੜੀ ਉਹ ਸਿਲਾਈ ਹੁੰਦੀ ਹੈਗੀ ਉਹ ਆਪਾਂ ਨੂੰ ਇੱਧਰ ਸਿੱਧੇ ਪਾਸੇ ਆਪਾਂ ਨੂੰ ਨਜ਼ਰ ਆਉਂਦੀ ਹੈਗੀ, ਲੱਗੀ ਹੋਈ ਸਿਲਾਈ ਉਹ ਐਵੇਂ ਨਾਲ ਲੱਗੀ ਵੀ ਸਿਲਾਈ ਆਪਾਂ ਨੂੰ ਦਿਸਦੀ ਆ। ਇਹ ਹੁਣ ਆਪਣੀ ਬਹੁਤ ਫਿਨਿਸ਼ਿੰਗ ਨਾਲ ਸਿਲਾਈ ਤੇ ਇੱਧਰ ਗੁੰਮ ਵੀ ਸਿਲਾਈ ਵੱਜ ਗਈ ਤੇ ਇੱਧਰ ਵੀ ਆਪਾਂ ਨੂੰ ਬਹੁਤ ਸੋਹਣਾ ਦਿਖ ਰਿਹਾ ਗਾ ਵੀ ਬਹੁਤ ਫਿਨਿਸ਼ਿੰਗ ਨਾਲ ਦਿਸ ਰਿਹਾ ਗਾ। ਸੋ ਆਪਣੀ ਵੀਡੀਓ ਦੱਸਿਓ ਵੀ ਕਿਵੇਂ ਲੱਗੀ। ਜੇ ਆਪਣੀ ਵੀਡੀਓ ਵਧੀਆ ਲੱਗਦੀ ਆ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ, ਸ਼ੇਅਰ ਕਰਿਆ ਕਰੋ ਵੱਧ ਤੋਂ ਵੱਧ। Thank you so much.